ਸਤਿਗੁਰਾਂ ਦੀ ਮੁਬਾਰਕ ਰਚਨਾ ਤੋਂ ਉਚਾਰਨ ਕੀਤੇ ਬਚਨਾਂ ਦੇ ਰੂਪ ਵਿੱਚ ਆਪ ਅਕਸਰ ਪੜ੍ਹਦੇ ਹੋ। ਕਿਨਕਾ ਏਕ ਜਿਸ ਜੀ ਬਸਾਵੇ ਤਾਂ ਕੀ ਮਹਿਮਾ ਗਣੀ ਨ ਆਵੇ। ਸਭ ਕਹਿੰਦੇ ਨੇ ਸਿਰਫ ਇੱਕ ਕਿਣਕਾ। ਕਿਣਕਾ ਦਾ ਮਤਲਬ ਹੁੰਦਾ ਹੈ ਨਿਮਖ ਮਾਤਰ। ਜੇ ਹਿਰਦੇ ਦੇ ਵਿੱਚ ਤੂੰ ਵਸਾ ਲਵੇਂ ਜਾਂ ਜੋ ਹਿਰਦੇ ਵਿੱਚ ਵਸਾ ਲੈਂਦਾ ਹੈ, ਉਹਦੀ ਮਹਿਮਾ, ਉਹਦੀ ਵਡਿਆਈ ਸਭ ਕਹਿੰਦੇ ਨੇ ਗਣੀ ਨਾ ਆਵੇ। ਉਹਦੀ ਵਡਿਆਈ, ਉਹਦੀ ਸ਼ੋਭਾ, ਉਹਨੂੰ ਫਿਰ ਸਤਿਗੁਰ ਕਹਿੰਦੇ ਨੇ ਬਿਆਨ ਨਹੀਂ ਕੀਤਾ ਜਾ ਸਕਦਾ। ਚੌਦਾਂ ਸੌ ਤੀਹ ਅੰਗ ਨੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ ਦੇ, ਤੇ ਚੌਦਾਂ ਸੌ ਤੀਹ ਅੰਕਾਂ ਦੀ ਗੱਲ ਨਹੀਂ। ਸਤਿਗੁਰ ਕਹਿੰਦੇ ਨੇ ਤੂੰ ਇੱਕ ਕਿਣਕਾ ਹੀ ਵਸਾ ਲੈ ਬਸ, ਤੂੰ ਇੱਕ ਕਿਣਕੇ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲੈ। ਸਤਿਗੁਰ ਦੀ ਕਿਰਪਾ ਐਸੀ ਤੇਰੇ ਜੀਵਨ ਵਿੱਚ ਵਰਤੇਗੀ। ਦਾਤਾ ਜੀ ਕਹਿੰਦੇ ਨੇ ਫਿਰ ਤੇਰੀ ਮਹਿਮਾ, ਤੇਰੀ ਵਡਿਆਈ ਉਹ ਬਿਆਨ ਕੀਤੀ ਹੀ ਨਹੀਂ ਜਾ ਸਕੇਗੀ, ਤੂੰ ਐਸੇ ਲੋਕਾਂ ਵਿੱਚ ਸ਼ੁਮਾਰ ਹੋ ਜਾਏਗਾ। ਤੇ ਜਦੋਂ ਕੋਈ ਉਸ ਨਾਮ ਨੂੰ ਵਿਸਾਰ ਕੇ ਜੀਵਦਾ ਹੈ, ਦੋ ਸ਼ਬਦ ਸਤਿਗੁਰ ਨੇ ਬਾਣੀ ਵਿੱਚ ਵਰਤੇ ਨੇ, ਕਿਉਂਕਿ ਇੱਥੇ ਜਿਹੜਾ ਪ੍ਰਕਰਨ ਹੈ ਉਸ ਪ੍ਰਕਰਨ ਦੇ ਵਿੱਚ ਪਿਛਲਾ ਸ਼ਲੋਕ ਵੀ ਆਪਾਂ ਮਨਮੁਖ ਦੇ ਬਾਬਤ ਹੀ ਸਰਵਣ ਕੀਤਾ ਸੀ, ਤੇ ਇੱਥੇ ਵੀ ਸਤਿਗੁਰ ਨੇ ਦੋ ਹਸਤੀਆਂ ਦਾ ਜ਼ਿਕਰ ਕੀਤਾ ਹੈ। ਇੱਕ ਸ਼ਲੋਕ ਵਿੱਚ ਦੋ ਉਦਾਹਰਨਾਂ ਦਿੱਤੀਆਂ ਨੇ ਸਤਿਗੁਰ ਨੇ। ਪਾਤਸ਼ਾਹ ਕਹਿੰਦੇ ਨੇ ਇੱਕ ਮਨਮੁਖ ਦਾ ਜੀਵਨ ਹੈ, ਇੱਕ ਗੁਰਮੁਖ ਦਾ ਜੀਵਨ ਹੈ। ਗੁਰਮੁਖ ਦਾ ਜੀਵਨ ਆਤਮ ਵਿਕਾਸ ਤੇ ਖੜਾ ਹੈ ਤੇ ਮਨਮੁਖ ਦਾ ਜੀਵਨ ਚਿੰਤਾਵਾਂ, ਦੁੱਖਾਂ, ਝੋਰਿਆਂ ਦੇ ਅੰਦਰ ਬਤੀਤ ਹੁੰਦਾ ਹੈ। ਸਤਿਗੁਰ ਨੇ ਕੰਪੈਰੀਜ਼ਨ ਇਸ ਕਰਕੇ ਬਾਣੀ ਵਿੱਚ ਕੀਤਾ ਹੈ, ਦੋ ਜੀਵਨ ਪਰਸਪਰ ਰੱਖ ਕੇ, ਤਾਂ ਕਿ ਸਾਨੂੰ ਸਮਝ ਆ ਜਾਏ ਵੀ ਅਸੀਂ ਆਪਣਾ ਜੀਵਨ ਕਿਸ ਰਾਹ ਤੇ ਲੈ ਕੇ ਜਾਣਾ ਹੈ। ਜਿਵੇਂ ਆਪਾਂ ਬੱਚਿਆਂ ਨੂੰ ਘਰ ਵਿੱਚ ਸਮਝਾਉਂਦੇ ਹਾਂ ਨਾ, ਉਹਦੇ ਸਾਹਮਣੇ ਸੰਸਾਰ ਦੀਆਂ ਐਗਜ਼ਾਮਪਲਾਂ ਰੱਖਣੇ ਆ, ਉਦਾਹਰਨਾਂ ਰੱਖਣੇ ਆ ਕਿ ਜੇ ਤੂੰ ਇਹ ਕਰੇਂਗਾ ਤੇ ਇੰਜ ਹੋ ਜਾਏਗਾ। ਮੰਨ ਲਓ ਆਪਾਂ ਉਹਨੂੰ ਕੋਈ ਚੰਗਾ ਮੁਕੰਮਲ ਇਨਸਾਨ ਬਣਾਉਣਾ ਚਾਹੁੰਦੇ ਹਾਂ ਕਿ ਉਹ ਆਪਣੀ ਜ਼ਿੰਦਗੀ ਦੇ ਅੰਦਰ ਬਹੁਤ ਉਚਾਈਆਂ ਤੇ ਜਾਏ, ਫਿਰ ਆਪਾਂ ਉਹਦੇ ਸਾਹਮਣੇ ਕਿਸੇ ਵੱਡੇ ਬੰਦੇ ਦੀ ਐਗਜ਼ਾਮਪਲ ਰੱਖਦੇ ਹਾਂ, ਫਿਰ ਉਹਦਾ ਜੀਵਨ ਦੱਸਦੇ ਹਾਂ ਵੀ ਦੇਖੋ ਕਿਵੇਂ ਬਣਿਆ, ਕਿਵੇਂ ਪੜ੍ਹਦਾ ਸੀ ਉਹ, ਕਿਵੇਂ ਉਹਨੇ ਰਾਤਾਂ ਜਾਗ ਜਾਗ ਕੇ ਆਪਣੇ ਜੀਵਨ ਦਾ ਮੁਕਾਮ ਹਾਸਲ ਕੀਤਾ ਹੈ। ਤੇ ਜਦੋਂ ਸਾਨੂੰ ਪਤਾ ਲੱਗੇ ਵੀ ਇਹਦਾ ਜੀਵਨ ਕਿਸੇ ਨਿਵਾਣ ਵੱਲ ਜਾ ਰਿਹਾ ਹੈ, ਫਿਰ ਅਸੀਂ ਉਹੋ ਜਿਹੇ ਬੰਦੇ ਦੀ ਉਦਾਹਰਨ ਦਿੰਦੇ ਹਾਂ ਵੀ ਵੇਖ ਜੋ ਕਰ ਰਿਹਾ ਨਾ ਤੂੰ, ਇਹਦਾ ਅੰਜਾਮ ਆ ਹੋਏਗਾ। ਸਤਿਗੁਰ ਵੀ ਬਾਣੀ ਅੰਦਰ ਇਸੇ ਤਰ੍ਹਾਂ ਸਾਡੇ ਸਾਹਮਣੇ ਦੋਨੋਂ ਤਰ੍ਹਾਂ ਦਾ ਜੀਵਨ ਬਿਆਨ ਕਰਦੇ ਨੇ। ਪਾਤਸ਼ਾਹ ਕਹਿੰਦੇ ਨੇ ਤੈਨੂੰ ਮੱਤ ਦਿੱਤੀ ਹੈ, ਤੈਨੂੰ ਸਮਝ ਦਿੱਤੀ ਹੈ, ਨਿਰਣਾ ਤੂੰ ਆਪ ਕਰਨਾ ਹੈ, ਦੋਵਾਂ ਦੇ ਅੰਦਰੋਂ ਤੂੰ ਕਿਸ ਮਾਰਗ ਤੇ ਜਾਣਾ ਚਾਹੁੰਦਾ ਹੈ। ਅੱਜ ਜੋ ਬਚਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਰਪਾ ਕੀਤੇ ਨੇ, ਪਾਤਸ਼ਾਹ ਕਹਿੰਦੇ ਨੇ manmukh Boley andule ਤਿਸ ਮੈਂ ਅਗਨੀ ਕਾ ਵਾਸ। ਪਾਤਸ਼ਾਹ ਜੀ ਕਹਿੰਦੇ ਨੇ, ਮੈਂ ਸ਼ਬਦੀ ਅਰਥ ਰੱਖਦੇ ਹਾਂ, ਦਾਤਾ ਕਹਿੰਦੇ ਨੇ ਮਨਮੁਖ ਬੰਦਾ ਜਿਹੜਾ ਨਾ, ਇੱਥੇ manmukh Boley ਬਹੁਵਚਨ ਸ਼ਬਦ ਹੈ। ਸਾਹਿਬ ਕਹਿੰਦੇ ਜਿਹੜੇ ਮਨਮੁਖ ਨੇ ਨਾ ਉਹ ਬੋਲੇ ਨੇ, ਅੰਧੁਲੇ ਉਹ ਅੰਨੇ ਨੇ। ਤੇ ਦੂਜੀ ਗੱਲ ਸਾਹਿਬ ਕਹਿੰਦੇ ਨੇ ਤਿਸ ਮੈਂ ਅਗਨੀ ਕਾ ਵਾਸ, ਉਹਨਾਂ ਦੇ ਅੰਦਰ ਅੱਗ ਦਾ ਵਾਸ ਹੈ। ਇਹ ਤੇ ਨੇ ਸ਼ਬਦੀ ਅਰਥ। ਇਹਨਾਂ ਦਾ ਭਾਵ ਅਰਥ ਕੀ ਹੈ? ਕਿਹੜੀ ਅੱਗ ਦਾ ਵਾਸ ਹੈ ਉਹਨਾਂ ਦੇ ਅੰਦਰ? ਪਾਤਸ਼ਾਹ ਕਹਿੰਦੇ ਨੇ ਮਨਮੁਖ ਬੰਦੇ ਦੇ ਅੰਦਰ ਤ੍ਰਿਸ਼ਨਾ ਪ੍ਰਬਲ ਹੁੰਦੀ ਹੈ। ਤ੍ਰਿਸ਼ਨਾ ਤਿੰਨ ਭਾਵਾਂ ਤੋਂ ਬਣਿਆ ਹੋਇਆ ਸ਼ਬਦ ਹੈ। ਜਿਵੇਂ ਸਤਿਗੁਰ ਜੀ ਨੇ ਬਾਣੀ ਦੇ ਅੰਦਰ ਇਸ ਸ੍ਰਿਸ਼ਟੀ ਦੀ ਉਤਪਤੀ ਦੇ ਅੰਦਰ ਤਿੰਨ ਚੀਜ਼ਾਂ ਕਾਰਗਰ ਨੇ, ਕਾਰਜ ਕਰਦੀਆਂ ਨੇ। ਕੁਝ ਮਨੁੱਖਾਂ ਦੇ ਜੀਵਨ ਦੇ ਅੰਦਰ ਰਜਗੁਣ ਦਾ ਪ੍ਰਭਾਵ ਹੁੰਦਾ ਹੈ, ਕੁਝ ਮਨੁੱਖਾਂ ਦੇ ਜੀਵਨ ਅੰਦਰ ਸਤਗੁਣ ਦਾ ਪ੍ਰਭਾਵ ਹੁੰਦਾ ਹੈ, ਤੇ ਕੁਝ ਮਨੁੱਖਾਂ ਦੇ ਜੀਵਨ ਅੰਦਰ ਤਮ ਤਮੋ ਗੁਣ ਦਾ ਪ੍ਰਭਾਵ ਹੁੰਦਾ ਹੈ।
ਕਈਆਂ ਦੇ ਜੀਵਨ ਵਿੱਚ ਪ੍ਰਭਾਵ ਤਿੰਨਾਂ ਦਾ ਹੁੰਦਾ ਹੈ, ਕਈਆਂ ਦੇ ਵਿੱਚ ਇੱਕ ਪੱਖ ਬਹੁਤ ਅੱਗੇ ਹੁੰਦਾ ਹੈ। ਰਾਜ ਦਾ ਭਾਗ ਸੰਕਲਪ ਹੋ ਗਿਆ, ਮੇਰੇ ਜੀਵਨ ਦੇ ਅੰਦਰ ਮੈਨੂੰ ਆਹ ਕੁਝ ਮਿਲ ਜਾਏ। ਸੱਤ ਦਾ ਸੰਕਲਪ ਹੋ ਗਿਆ, ਮੈਂ ਸੱਚ ਤੱਕ ਪਹੁੰਚਣਾ ਹੈ। ਤਮ ਅੰਧਕਾਰ ਅਗਿਆਨਤਾ ਦੇ ਵਿੱਚ ਜੀ ਰਿਹਾ ਕੋਈ। ਹੁਣ ਸਤਿਗੁਰੂ ਜੀ ਕਹਿੰਦੇ ਨੇ ਜਿੰਦੇ ਜੀਵਨ ਦੇ ਅੰਦਰ ਇਹਨਾਂ ਤਿੰਨਾਂ ਦਾ ਪ੍ਰਭਾਵ ਹੋਵੇ, ਤ੍ਰੈ ਗੁਣ, ਉਹਨੂੰ ਸਤਿਗੁਰ ਨੇ ਕਿਹਾ ਤ੍ਰਿਸ਼ਨਾ। ਅੰਧਕਾਰ ਵਿੱਚ ਵੀ ਜੀ ਰਿਹਾ, ਇਹ ਵੀ ਚਾਹੁੰਦਾ ਮੈਨੂੰ ਸੱਚ ਮਿਲ ਜਾਏ, ਇਹ ਵੀ ਚਾਹੁੰਦਾ ਮੈਨੂੰ ਰਾਜ ਮਿਲ ਜਾਏ, ਤਿੰਨੇ ਚੀਜ਼ਾਂ ਦੀ ਪ੍ਰਾਪਤੀ ਵੀ ਕਰਨਾ ਚਾਹੁੰਦਾ ਹੈ। ਤ੍ਰਿਸ਼ਨਾ ਤਿੰਨਾਂ ਦੀ ਅੰਦਰ ਬਣੀ ਹੋਈ ਹੈ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਐਸਾ ਮਨੁੱਖ ਅਕਸਰ ਮਨ ਦੇ ਪ੍ਰਭਾਵ ਵਿੱਚ ਜੀਂਦਾ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਸਾਡੀ ਜਿਹੜੀ ਦੇਹੀ ਹੈ ਨਾ ਸਾਧ ਸੰਗਤ, ਇਸ ਦੇਹੀ ਦੇ ਉੱਤੇ ਦਾਤਾ ਜੀ ਕਹਿੰਦੇ ਨੇ ਦੋ ਪ੍ਰਭਾਵ ਕਾਰਜ ਹੁਣ ਕਰਦੇ ਨੇ। ਇੱਕ ਤੇ ਬੰਦੇ ਦੀ ਸੁਰਤ ਦਾ ਜੇ ਵਿਕਾਸ ਹੋ ਜਾਏ, ਵਿਕਾਸ ਦਾ ਮਤਲਬ ਹੈ ਜੇ ਇਹਨੂੰ ਸਮਝ ਆ ਜਾਏ, ਫਿਰ ਇਹਦੇ ਇਹਦੇ ਅੰਦਰ ਹੁੰਦਾ ਹੈ ਗੁਰੂ ਦੀ ਮੱਤ ਦਾ ਪ੍ਰਕਾਸ਼, ਜਿਹਨੂੰ ਗੁਰਮਤ ਕਹਿੰਦੇ ਆ। ਤੇ ਜੇ ਇਹਦੇ ਅੰਦਰ ਉਹ ਨਾ ਹੋਵੇ, ਫਿਰ ਇਹਦੇ ਅੰਦਰ ਹੁੰਦਾ ਹੈ ਮਨ ਮਤ ਦਾ ਪ੍ਰਕਾਸ਼, ਜਿਹਨੂੰ ਕਹਿੰਦੇ ਆ ਮਨ ਦੀ ਮੱਤ। ਮਨ ਦੀ ਮੱਤ ਕੀ ਹੈ? ਸੰਸਾਰ ਦੇ ਅੰਦਰ ਮਨੁੱਖ ਜਦੋਂ ਜਨਮ ਲੈਂਦਾ, ਇਹਨੂੰ ਕਿਸੇ ਚੀਜ਼ ਦੀ ਸਮਝ ਨਹੀਂ ਆਉਂਦੀ, ਕਿਸੇ ਵੀ ਚੀਜ਼ ਦੀ। ਆਪਾਂ ਸਾਰੇ ਸੰਸਾਰ ਵਿੱਚੋਂ ਵੇਖ ਵੇਖ ਕੇ ਸਿੱਖੇ ਹਾਂ ਜੋ ਕੁਝ ਵੀ ਸਿੱਖਿਆ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜਿਹੜਾ ਬੰਦਾ ਸੰਸਾਰ ਵਿੱਚੋਂ ਵੇਖ ਕੇ ਸੰਸਾਰ ਦੇ ਪ੍ਰਭਾਵ ਵਿੱਚ ਜੀਂਦਾ ਹੈ, ਉਹਦੇ ਅੰਦਰ ਉਹਦਾ ਇੱਕ ਮਨ, ਉਹਦਾ ਇੱਕ ਸੰਕਲਪ ਬਣ ਜਾਂਦਾ ਹੈ ਉਹਦੀ ਮੱਤ ਵਿੱਚ। ਉਹ ਕਹਿੰਦਾ ਮੈਂ ਸੰਸਾਰ ਵਿੱਚ ਐਸੇ ਮਨੁੱਖ ਦੀ ਤਰ੍ਹਾਂ ਹੋਵਾਂ। ਵੇਖੋ, ਕਈ ਵਾਰੀ ਸਾਡੇ ਮਨਾਂ 'ਚੋਂ ਖਿਆਲ ਆਉਂਦਾ ਹੈ ਕੋਈ ਬੰਦਾ ਬਹੁਤ ਨੀਵੇਂ ਦਰਜੇ ਦਾ ਉਹਦਾ ਜੀਵਨ ਹੋਵੇ ਤੇ ਉਸ ਬੰਦੇ ਦੇ ਕੋਲੋਂ ਕਿਸੇ ਚੀਜ਼ ਦੀ ਘਾਟ ਵੀ ਨਾ ਹੋਵੇ, ਲੋਕ ਉਹਦੀ ਵਡਿਆਈ ਕਰਦੇ ਹੋਣ, ਲੋਕ ਉਹਦਾ ਸਤਿਕਾਰ ਕਰਦੇ ਹੋਣ, ਪਰ ਸਾਨੂੰ ਪਤਾ ਹੈ, ਲੋਕਾਂ ਨੂੰ ਵੀ ਪਤਾ ਹੈ ਵੀ ਇਹ ਬੰਦੇ ਦਾ ਜੀਵਨ ਬਹੁਤ ਮਾੜਾ ਹੈ। ਫਿਰ ਬੰਦਾ ਸੋਚਦਾ ਵੀ ਇਹਦੀ ਵਡਿਆਈ ਇਹਦਾ ਇਸ ਸੰਸਾਰ ਅੰਦਰ ਸ਼ੋਭਾ ਧਨ ਕਰਕੇ ਹੈ, ਮਾਇਆ ਕਰਕੇ ਹੈ। ਫਿਰ ਬੰਦੇ ਦੇ ਮਨ ਵਿੱਚ ਇੱਕ ਖਿਆਲ ਉਪਜਦਾ ਵੀ ਛੱਡ, ਜੇ ਮਾਇਆ ਹੋਵੇ ਬੰਦੇ ਦੇ ਕੋਲੋਂ ਤੇ ਫਿਰ ਸੰਸਾਰ ਵਿੱਚ ਆਪਣੇ ਆਪ ਹੀ ਵਡਿਆਈ ਹੈ।
ਹੁਣ ਮਨ ਜਿਹੜਾ ਹੈ, ਜਦੋਂ ਇਸ ਸੰਕਲਪ ਨੂੰ ਲੈ ਕੇ ਮਤ ਚੱਲਦੀ ਹੈ ਵੀ ਛੱਡੋ, ਚੰਗੇ ਕਰਮ ਇੱਕ ਪਾਸੇ ਰਹਿ ਗਏ, ਤੁਸੀਂ ਦੁਨੀਆ ਦੇ ਅੰਦਰ ਮਾਇਆ ਦਾ ਪੱਖ ਮਜਬੂਰ ਕਰ ਮਜ਼ਬੂਤ ਕਰ ਲਓ, ਲੋਕ ਆਪਣੇ ਆਪ ਹੀ ਤੁਹਾਡੇ ਚਰਨਾਂ ਵਿੱਚ ਨਮਸਕਾਰ ਕਰਨਗੇ। ਇਹਨੂੰ ਕਹਿੰਦੇ ਨੇ ਮਨ ਮਤ। ਉੱਥੇ ਮਤ ਨਿਰਣਾ ਨਹੀਂ ਕਰਦੀ ਪਈ, ਮਤ ਇੱਕ ਪੱਖ ਵੇਖਦੀ ਪਈ ਹੈ, ਮਾਇਆ ਦਾ ਪੱਖ। ਸਤਿਗੁਰ ਜੀ ਨੇ ਬਾਣੀ ਦੇ ਅੰਦਰ, ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਡੇ ਸਾਹਮਣੇ ਇਤਿਹਾਸ ਵਿੱਚੋਂ ਰੱਖਦੇ ਹਾਂ। ਦੋ ਪਾਤਰ ਪਿਛਲੇ ਦਿਨਾਂ ਤੋਂ ਲੈ ਕੇ ਆਪਾਂ ਸਤਿਗੁਰਾਂ ਦਾ ਜੀਵਨ, ਸਤਿਗੁਰਾਂ ਦੇ ਸਾਹਿਬਜ਼ਾਦਿਆਂ ਦਾ ਜੀਵਨ ਵਾਚਿਆ। ਦੋ ਪਾਤਰ ਇੱਕ ਘੜੀ ਇੱਕ ਛੱਤ ਦੇ ਥੱਲੇ ਖੜੇ ਹੋਏ। ਇੱਕ ਹੈ ਗੰਗੂ ਬ੍ਰਾਹਮਣ ਤੇ ਦੂਜਾ ਹੈ ਕੁੰਮਾ ਮਾਸ਼ਕੀ। ਦੋਵੇਂ ਪਾਤਰ ਇੱਕੋ ਛੱਤ ਦੇ ਥੱਲੇ ਨੇ ਨਾ। ਕੁੰਮੇ ਮਾਸ਼ਕੀ ਦੇ ਘਰ ਵਿੱਚ ਗੰਗੂ ਆ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਲੈ ਕੇ ਜਾਂਦਾ ਹੈ। ਕੁੰਮਾ ਮਾਸ਼ਕੀ ਸੇਵਾ ਕਰਦਾ ਹੈ, ਇੰਨੀ ਭਾਵਨਾ ਵਿੱਚ ਸੇਵਾ ਕਰਦਾ ਹੈ, ਬੜਾ ਗਰੀਬੜਾ ਜਿਹਾ, ਉਹਦੇ ਘਰ ਰੋਟੀ ਦੇਣ ਨੂੰ ਵੀ ਨਹੀਂ ਸੀ। ਖਾਣਾ ਵੀ ਪਿੰਡ ਵਿੱਚ ਜਾ ਕੇ ਉਹ ਲక్ష్ਮੀ ਬ੍ਰਾਹਮਣੀ ਦੇ ਕੋਲੋਂ ਲੈ ਕੇ ਉਹਨੂੰ ਕਹਿ ਕੇ ਆਇਆ ਵੀ ਮੇਰੇ ਘਰ ਵਿੱਚ ਮਾਤਾ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਾਤਾ ਜੀ ਤੇ ਸਾਹਿਬਜ਼ਾਦੇ ਆਏ ਨੇ, ਇਹ ਇਹ ਕੁਝ ਹੋਇਆ ਹੈ ਤੇ ਜੇ ਤੂੰ ਕਰ ਸਕਣੀ ਹੈ ਸੇਵਾ ਤੇ ਤੇਰੇ ਭਾਗ, ਤੇਰੇ ਬੜੇ ਚੰਗੇ ਭਾਗ ਹੋਣਗੇ। ਤੇ ਉਹ ਲక్ష్ਮੀ ਬ੍ਰਾਹਮਣੀ ਭੋਜਨ ਤਿਆਰ ਕਰਦੀ ਹੈ ਤੇ ਲੈ ਕੇ ਆਉਂਦੀ ਹੈ। ਕੁੰਮੇ ਮਾਸ਼ਕੀ ਦੇ ਮਨ ਵਿੱਚ ਰੰਚਕ ਮਾਤਰ ਵੀ ਖਿਆਲ ਨਹੀਂ ਵੀ ਮੈਂ ਸਰਕਾਰ ਉਸ ਸਮੇਂ ਦੀ ਹਕੂਮਤ ਦੇ ਸਾਹਮਣੇ ਜਾ ਕੇ ਇਹ ਗੱਲ ਕਹਿ ਦਿਆਂ ਵੀ ਸਾਹਿਬਜ਼ਾਦੇ ਤੇ ਮਾਤਾ ਮੇਰੇ ਘਰ ਨੇ, ਮੈਨੂੰ ਇਨਾਮ ਮਿਲ ਜਾਏ। ਉਹਦੇ ਘਰ ਦੇਣ ਲਈ ਕੁਝ ਨਹੀਂ, ਪਰ ਫਿਰ ਵੀ ਸੇਵਾ ਕਰਦਾ ਪਿਆ। ਉਹਨੇ ਮਨ ਦੀ ਮੱਤ ਨੂੰ ਆਪਣੇ ਤੇ ਹਾਵੀ ਨਹੀਂ ਹੋਣ ਦਿੱਤਾ। ਉਹ ਗੁਰੂ ਦੀ ਮੱਤ ਦੀ ਕਮਾਈ ਕਰ ਗਿਆ ਤੇ ਸੰਸਾਰ ਦੇ ਅੰਦਰ ਜਦੋਂ ਤੱਕ ਦੁਨੀਆ ਰਹੇਗੀ ਕੁੰਮੇ ਮਾਸ਼ਕੀ ਨੂੰ ਚੇਤੇ ਕਰੇਗੀ ਤੇ ਸਿਜਦਾ ਕਰੇਗੀ। ਦੂਜਾ ਪਾਤਰ ਉਸੇ ਉਸੇ ਛੱਤ ਦੇ ਥੱਲੇ ਹੈ ਗੰਗੂ ਬ੍ਰਾਹਮਣ, ਜਿਨੇ ਇੰਨੇ ਸਾਲ ਗੁਰੂ ਘਰ ਦੇ ਵਿੱਚ ਸੇਵਾ ਕੀਤੀ, ਜਿਹਨੂੰ ਹਰ ਇੱਕ ਚੀਜ਼ ਦਾ ਪਤਾ ਹੈ ਗੁਰੂ ਘਰ ਦੇ ਅੰਦਰ, ਜਿਹਨੂੰ ਗੁਰੂ ਕਲਗੀ ਕਲਗੀਧਰ ਪਾਤਸ਼ਾਹ ਜੀ ਦੀ ਅਜ਼ਮਤ ਦਾ ਪਤਾ ਹੈ, ਵਡਿਆਈ ਦਾ ਪਤਾ ਹੈ। ਗੁਰੂ ਮਾਤਾ ਮਾਤਾ ਗੁਜਰ ਕੌਰ ਜੀ ਆਪਣੇ ਸਿਰ ਦਾ ਸਾਈਂ ਸੁਹਾਗ ਸੰਸਾਰ ਤੋਂ ਕਿਵੇਂ ਵਾਰਦੇ ਨੇ, ਉਹਨੂੰ ਸਭ ਕੁਝ ਪਤਾ ਹੈ। ਪਰ ਫਿਰ ਵੀ ਮਾਇਆ ਦਾ ਐਸਾ ਪ੍ਰਭਾਵ ਮਤ ਤੇ ਪੈਂਦਾ ਹੈ, ਮਨ ਦੀ ਮਤ ਪਿੱਛੇ ਲੱਗ ਕੇ ਉਹ ਏਡਾ ਵੱਡਾ ਪਾਪ ਕਰਦਾ ਹੈ। ਮੈਂ ਤਾਂ ਬੇਨਤੀ ਕੀਤੀ ਤੁਹਾਡੇ ਚਰਨਾਂ ਵਿੱਚ ਗੱਲ ਸੌਖੀ ਸਮਝ ਆ ਜਾਏਗੀ, ਮਨਮੁਖ ਦੀ ਬਿਰਤੀ ਕੀ ਹੁੰਦੀ ਹੈ। ਸਤਿਗੁਰੂ ਜੀ ਕਹਿੰਦੇ ਨੇ ਜਿਹੜਾ ਮਨਮੁਖ ਹੈ ਨਾ, ਉਹ ਪਾਤਸ਼ਾਹ ਕਹਿੰਦੇ ਨੇ ਬੋਲਾ ਵੀ ਹੈ ਤੇ ਅੰਧਲਾ ਵੀ ਹੈ। ਕਿਉਂ? ਕਿਉਂਕਿ ਤਿਸ ਮੈਂ ਅਗਨੀ ਕਾ ਵਾਸ, ਉਹਦੇ ਅੰਦਰ ਤ੍ਰਿਸ਼ਨਾ ਦਾ ਵਾਸ ਹੈ, ਉਹਦੇ ਅੰਦਰ ਤਿੰਨੋਂ ਗੁਣਾਂ ਦਾ ਪ੍ਰਭਾਵ ਹੈ, ਰਜ, ਸਤ ਤੇ ਤਮ ਗੁਣ।
ਉਹਦੇ ਅੰਦਰ ਉਹ ਜਿੰਨੇ ਕਰਮ ਕਰਦਾ ਹੈ ਤ੍ਰਿਸ਼ਨਾ ਦੇ ਪ੍ਰਭਾਵ ਵਿੱਚ ਕਰਦਾ ਹੈ। ਤੇ ਸਤਿਗੁਰ ਕਹਿੰਦੇ ਨੇ ਉਸ ਤ੍ਰਿਸ਼ਨਾ ਨੇ ਉਹਦੀ ਮੱਤ ਨੂੰ ਅੰਦਰੋਂ ਇੰਨਾ ਖੋਖਲਾ ਕਰ ਦਿੱਤਾ ਹੈ, ਮਾਰ ਦਿੱਤਾ ਹੈ। ਸਾਹਿਬ ਕਹਿੰਦੇ ਨੇ ਉਹ ਨਾ ਜਦੋਂ ਬੋਲਦਾ ਹੈ ਉਹ ਮੱਤ ਤੋਂ ਸੋਚਦਾ ਹੈ, ਉਹ ਨਾ ਜਦੋਂ ਵੇਖਦਾ ਹੈ ਮੱਤ ਤੋਂ ਵੇਖਦਾ, ਉਹ ਮੱਤ ਤੋਂ ਵੇਖਣ ਦਾ ਯਤਨ ਨਹੀਂ ਕਰਦਾ, ਮੱਤ ਤੋਂ ਸੋਚਣ ਦਾ ਯਤਨ ਨਹੀਂ ਕਰਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ manmukh Boley andule। ਸਾਹਿਬ ਕਹਿੰਦੇ ਨੇ manmukh ਬੰਦੇ ਬੋਲੇ ਵੀ ਹੁੰਦੇ ਨੇ ਤੇ ਅੰਨੇ ਵੀ ਹੁੰਦੇ ਨੇ, ਕਿਉਂਕਿ ਉਹ ਕਿਸੇ ਕਰਮ ਨੂੰ ਕਰਨ ਲੱਗਿਆਂ ਮੱਤ ਦੇ ਨਾਲ ਸੋਚਦੇ ਨਹੀਂ, ਉਹ ਦੁਨੀਆ ਦੇ ਪ੍ਰਭਾਵ ਵਿੱਚ ਜੀਂਦੇ ਨੇ, ਉਹ ਦੁਨੀਆ ਦੇ ਪ੍ਰਭਾਵ ਨੂੰ ਮੁੱਖ ਰੱਖਦੇ ਨੇ। ਉਹ ਸੰਸਾਰ ਨੂੰ ਵੇਖ ਕੇ ਕਹਿੰਦੇ ਨੇ ਮੇਰੇ ਕੋਲ ਆ ਹੋਵੇ, ਮੇਰੇ ਕੋਲ ਉਹ ਹੋਵੇ, ਮੇਰੇ ਪਰਿਵਾਰ ਕੋਲ ਆ ਹੋਵੇ, ਮੇਰੇ ਬੱਚਿਆਂ ਕੋਲ ਆ ਹੋਵੇ। ਉਹ ਜੀਵਨ ਦੇ ਅੰਦਰ ਸੰਸਾਰਿਕ ਪੱਖ ਨੂੰ, ਇਹਨੂੰ ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਨੇ ਨਾਨਕ ਗਿਆਨੀ ਜਗ ਜੀਤਾ। ਪਾਤਸ਼ਾਹ ਕਹਿੰਦੇ ਨੇ ਜਿਹੜਾ ਗਿਆਨੀ ਹੁੰਦਾ ਨਾ, ਸੂਝਵਾਨ, ਸਮਝਦਾਰ, ਉਹ ਜਗਤ ਨੂੰ ਜਿੱਤ ਲੈਂਦਾ ਹੈ। ਕਿਵੇਂ? ਆਪਣੀ ਮੱਤ ਦੇ ਪ੍ਰਭਾਵ ਨੂੰ ਗੁਰੂ ਦੀ ਮੱਤ ਨਾਲ ਜੋੜ ਕੇ ਉਹ ਸੰਸਾਰ ਨੂੰ ਜਿੱਤ ਲੈਂਦਾ ਹੈ। ਨਾਨਕ ਗਿਆਨੀ ਜਗ ਜੀਤਾ। ਤੇ ਦੂਜਾ ਪੱਖ ਸਾਹਿਬ ਕਹਿੰਦੇ ਨੇ ਜਗ ਜੀਤਾ ਸਭ ਕੋਏ। ਪਰ ਪਾਤਸ਼ਾਹ ਕਹਿੰਦੇ ਨੇ ਦੂਜੇ ਪਾਸੇ ਜਗਤ ਸਾਰਿਆਂ ਨੂੰ ਜਿੱਤੀ ਬੈਠਾ ਹੈ। ਆਪਾਂ ਜਗਤ ਦੇ ਪ੍ਰਭਾਵ ਵਿੱਚ ਜੀ ਰਹੇ ਹਾਂ। ਸਾਡੀ ਜ਼ਿੰਦਗੀ ਨਾਰਮਲ ਜ਼ਿੰਦਗੀ ਆਪਾਂ ਨਹੀਂ ਜੀ ਰਹੇ, ਆਪਾਂ ਜਗਤ ਦੇ ਪ੍ਰਭਾਵ ਵਿੱਚ ਜੀ ਰਹੇ ਹਾਂ। ਲੋਕ ਕੀ ਕਹਿਣਗੇ, ਲੋਕ ਨਮੂਸ਼, ਸੰਸਾਰ ਨੂੰ ਮੁੱਖ ਰੱਖ ਕੇ ਜੀਣਾ, ਇਹਨੂੰ ਪਾਤਸ਼ਾਹ ਜੀ ਕਹਿੰਦੇ ਨੇ ਮਨਮੁਖਤਾਈ ਵਾਲਾ ਜੀਵਨ। ਜਿੱਦਣ ਅਸੀਂ ਸੰਸਾਰ ਨੂੰ ਮੁੱਖ ਰੱਖ ਕੇ ਨਹੀਂ ਜੀਵਾਂਗੇ ਨਾ, ਗੁਰੂ ਨੂੰ ਮੁੱਖ ਰੱਖ ਕੇ ਜੀਵਾਂਗੇ, ਉਸ ਦਿਨ ਅਸੀਂ ਹੋਵਾਂਗੇ ਗੁਰਮੁਖ। manmukh ਬੋਲਾ ਵੀ ਏ, manmukh ਅੰਧਲਾ ਵੀ ਏ। ਕਿਉਂ? ਕਿਉਂਕਿ manmukh ਤ੍ਰਿਸ਼ਨਾ ਦੇ ਪ੍ਰਭਾਵ ਵਿੱਚ, ਰਜੋ ਸਤੋ ਤਮੋ ਦੇ ਪ੍ਰਭਾਵ ਵਿੱਚ ਜੀਣ ਵਾਲਾ ਆਪਣੀ ਮੱਤ ਤੋਂ ਨਹੀਂ ਸੋਚਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਉਹ ਬੋਲਾ ਵੀ ਤੇ ਅੰਧਲਾ ਵੀ ਏ। ਫਿਰ ਪਾਤਸ਼ਾਹ ਕਹਿੰਦੇ ਨੇ ਬਾਣੀ ਸੁਰਤ ਨਾ ਬੁੱਝਣੀ। ਉਹਦੀ ਸੁਰਤ ਜਿਹੜੀ ਹੈ ਨਾ, ਬਾਣੀ, ਬਾਣੀ ਦਾ ਮਤਲਬ ਹੈ ਉਪਦੇਸ਼, ਉਹਦੀ ਸੁਰਤ ਉਪਦੇਸ਼ ਨੂੰ ਬੂਝਦੀ ਨਹੀਂ। ਧਿਆਨ ਦੇਣਾ, ਉਪਦੇਸ਼ ਇਹ ਤਾਂ ਐਸਾ ਨਹੀਂ ਹੈ ਵੀ ਉਹ ਗੁਰੂ ਗੁਰੂ ਘਰ ਵਿੱਚ ਨਹੀਂ ਆਉਂਦਾ, ਉਹ ਗੁਰਦੁਆਰੇ ਵੀ ਆਉਂਦਾ, ਬਾਣੀ ਵੀ ਪੜ੍ਹਦਾ, ਪਰ ਸਤਿਗੁਰ ਕਹਿੰਦੇ ਨੇ ਜਿਹੜੀ ਉਹਦੀ ਸੁਰਤ ਹੈ ਨਾ, ਉਹ ਬਾਣੀ ਦੇ ਪ੍ਰਕਾਸ਼ ਨੂੰ ਬੂਝ ਨਹੀਂ ਰਹੀ। ਉਹਨੇ ਆਪਣੀ ਮੱਤ ਨੂੰ ਦਰਵਾਜ਼ੇ, ਜਿਵੇਂ ਕਹਿੰਦੇ ਨੇ ਵੀ ਘਰ ਦਾ ਦਰਵਾਜ਼ਾ ਬੰਦ ਕਰ ਦਿਓ ਤੇ ਕੋਈ ਬੰਦਾ ਆਖੇ ਵੀ ਅੰਦਰ ਬੈਠਾ ਹੋਇਆ ਹੈ, ਤੇ ਉਹਨੂੰ ਕੋਈ ਬੰਦਾ ਕਮਰੇ ਵਿੱਚ ਆ ਕੇ ਆਖੇ ਵੀ ਤੂੰ ਅੰਦਰ ਬੈਠਾ ਰਹਿਣਾ, ਬਾਹਰ ਕਿਉਂ ਨਹੀਂ ਨਿਕਲਦਾ, ਬਾਹਰ ਵੇਖ ਕਿੰਨੀ ਰੋਸ਼ਨੀ ਹੈ, ਕਿੰਨਾ ਪ੍ਰਕਾਸ਼ ਹੈ, ਅੰਦਰ ਕਿੰਨਾ ਹਨੇਰਾ ਹੈ। ਤੇ ਉਹ ਬੰਦਾ ਆਖੇ ਜੀ ਮੈਂ ਪ੍ਰਕਾਸ਼ ਨੂੰ ਮੰਨਦਾ ਹੀ ਨਹੀਂ। ਕਹਿੰਦਾ ਕਿਉਂ? ਕਹਿੰਦਾ ਮੈਂ ਕਦੀ ਵੇਖਿਆ ਹੀ ਨਹੀਂ। ਕਿਉਂ ਨਹੀਂ ਵੇਖਿਆ? ਕਿਉਂਕਿ ਕਮਰੇ ਦੇ ਅੰਦਰ ਬੰਦ ਹੈ। ਹੁਣ ਸਤਿਗੁਰ ਕਹਿੰਦੇ ਨੇ ਜਿੰਨੇ ਸੁਰਤ ਬੰਦ ਕੀਤੀ ਹੋਈ ਹੈ ਉਹ ਸ਼ਬਦ ਦੇ ਪ੍ਰਕਾਸ਼ ਨੂੰ ਕਿਵੇਂ ਸਮਝੇਗੀ? ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਬਾਣੀ ਸੁਰਤ ਨਾ ਬੁੱਝਣੀ। ਆ ਰਿਹਾ ਹੈ, ਸੁਣ ਰਿਹਾ ਹੈ। ਤੁਸੀਂ ਸਤਿਗੁਰਾਂ ਦਾ ਸ਼ਬਦ ਬਾਹਰ ਪੜ੍ਹਿਆ ਹੈ, ਦਾਤਾ ਜੀ ਦਾ ਜਿਹੜਾ ਅੱਜ ਦਾ ਹੁਕਮਨਾਮਾ ਹੈ, ਪਾਤਸ਼ਾਹ ਕਹਿੰਦਾ ਹੈ, ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਦਾਤਾ ਜੀ ਸੰਸਾਰ ਦੇ ਅੰਦਰ, ਜਗਤ ਦੇ ਅੰਦਰ ਜ਼ਰੂਰੀ ਨਹੀਂ ਹੈ ਕੋਈ ਵੇਦ ਵੀ ਪੜ੍ਹ ਲਏ, ਕੋਈ ਪੁਰਾਣ ਵੀ ਪੜ੍ਹ ਲਏ, ਕੋਈ ਧਾਰਮਿਕ ਗ੍ਰੰਥਾਂ ਨੂੰ ਸਮ ਗਾ ਵੀ ਲਵੇ, ਉਹਨਾਂ ਦਾ ਵਿਖਿਆਨ ਵੀ ਕਰ ਲਵੇ, ਪਰ ਪਾਤਸ਼ਾਹ ਜੀ ਕਹਿੰਦੇ ਨੇ ਸੱਚ ਇਹ ਹੈ ਕਿ ਜੇ ਉਹਦੇ ਅੰਦਰ ਪੜ੍ਹਨ ਤੇ ਸੁਣਨ ਤੋਂ ਬਾਅਦ ਪੜ੍ਹਨ ਤੇ ਸੁਣਨ ਦਾ ਜਿਹੜਾ ਇੱਕ ਕੁਦਰਤੀ ਪ੍ਰਭਾਵ ਪੈਣਾ ਚਾਹੀਦਾ ਮੱਤ ਦੇ ਉੱਤੇ, ਜੇ ਨਹੀਂ ਪਿਆ ਤੇ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਦਾਤਾ ਜੀ ਕਹਿੰਦੇ ਨੇ ਉਹਦਾ ਵੇਦ ਪੁਰਾਣ ਪੜ੍ਹਨ ਦਾ ਕੋਈ ਲਾਭ ਨਹੀਂ। ਉਹਨੇ ਤੇ ਸਤਿਗੁਰੂ ਜੀ ਨੇ ਸਪਸ਼ਟ ਸ਼ਬਦ ਆਖੇ ਨੇ। ਇੰਨੀ ਸਤਿਗੁਰ ਨੇ ਆਖਿਆ ਵੀ ਨਹੀਂ ਕਦੀ ਤੇ ਅਸਰ ਹੋ ਸਕਦਾ। ਪਾਤਸ਼ਾਹ ਕਹਿੰਦੇ ਨੇ ਕਿਦਣ ਹੋਏਗਾ? ਜੇ ਉਹਨੇ ਮੱਤ ਬੰਦ ਕੀਤੀ ਹੋਈ ਹੈ ਦਰਵਾਜ਼ਾ, ਇਹਨੂੰ ਸਾਹਿਬ ਕਹਿੰਦੇ ਨੇ ਬਾਣੀ ਸੁਰਤ ਨਾ ਬੁਝਣੀ, ਸ਼ਬਦ ਨਾ ਕਰੇ ਪ੍ਰਗਾਸ਼। ਉਹਨੇ ਆਪਣੇ ਅੰਦਰ ਸ਼ਬਦ ਦਾ ਪ੍ਰਗਾਸ਼ ਨਹੀਂ ਕੀਤਾ। ਧਿਆਨ ਦੇਣਾ, ਸ਼ਬਦ ਦਾ ਪ੍ਰਕਾਸ਼ ਸਾਨੂੰ ਕਰਨਾ ਪੈਣਾ। ਇਹ ਨਹੀਂ ਹੈ ਵੀ ਸ਼ਬਦ ਪ੍ਰਕਾਸ਼ ਕਰੇਗਾ, ਸ਼ਬਦ ਦਾ ਪ੍ਰਕਾਸ਼ ਸਾਨੂੰ ਆਪਣੇ ਅੰਦਰ ਕਰਨਾ ਪੈਣਾ। ਸਾਨੂੰ ਪ੍ਰਮਾਤਮਾ ਨੇ ਮੱਤ ਦਿੱਤੀ ਹੈ, ਸ਼ਬਦ ਨੂੰ ਸਮਝਾਂਗੇ। ਜਦੋਂ ਸਮਝਾਂਗੇ ਸ਼ਬਦ ਨੂੰ, ਫਿਰ ਸ਼ਬਦ ਦੇ ਪ੍ਰਭਾਵ ਵਿੱਚ ਜੀਵਾਂਗੇ। ਜਦੋਂ ਸ਼ਬਦ ਦੇ ਪ੍ਰਭਾਵ ਵਿੱਚ ਜੀਵਾਂਗੇ, ਫਿਰ ਸ਼ਬਦ ਦਾ ਪ੍ਰਕਾਸ਼ ਹੋਏਗਾ। ਸ਼ਬਦ ਦਾ ਪ੍ਰਕਾਸ਼ ਆਪਣੇ ਆਪ ਨਹੀਂ ਹੋਣਾ। ਤੁਸੀਂ ਜਿੰਨਾ ਸੰਸਾਰ ਦੇ ਸਾਧਨ ਅੱਜ ਆਪਣੇ ਕੋਲੋਂ ਨੇ, ਇਹ ਐਸਾ ਤਾਂ ਨਹੀਂ ਹੋਇਆ ਬੰਦਾ ਕਮਰੇ ਵਿੱਚ ਬੈਠਾ ਹੋਇਆ ਤੇ ਸਾਰੇ ਆਪਣੇ ਆਪ ਹੀ ਜੁੜ ਗਏ ਨੇ। ਯਤਨ ਕੀਤਾ ਜਾ ਰਿਹਾ ਤੇ ਇੰਨਾ ਕੁਝ ਸਾਡੇ ਕੋਲ ਆ ਰਿਹਾ। ਜੇ ਬੰਦੇ ਦੇ ਸਾਹਮਣੇ ਭੋਜਨ ਪਰੋਸ ਕੇ ਰੱਖ ਦਿੱਤਾ ਜਾਏ ਥਾਲੀ ਦੇ ਵਿੱਚ, ਤੇ ਉਹ ਇਹ ਆਖੇ ਵੀ ਨਹੀਂ ਭੋਜਨ ਪੱਕ ਵੀ ਗਿਆ ਹੈ, ਬਣ ਵੀ ਗਿਆ ਹੈ, ਮੇਰੇ ਸਾਹਮਣੇ ਆ ਗਿਆ ਤੇ ਮੇਰੇ ਮੂੰਹ ਵਿੱਚ ਵੀ ਆਪਣੇ ਆਪ ਪੈ ਜਾਏ, ਨਹੀਂ। ਸਾਧ ਸੰਗਤ ਜੀ, ਬੁਰਕੀ ਤੋੜ ਕੇ ਵੀ ਮੂੰਹ ਵਿੱਚ ਪਾਣੀ ਪੈਂਦੀ ਹੈ। ਇਹ ਸੰਸਾਰ ਦਾ ਇੱਕ ਨੇਮ ਹੈ ਜਿਹਦੇ ਵਿੱਚ ਸੰਸਾਰ ਬੱਝਾ ਹੋਇਆ ਹੈ। ਔਰ ਬੰਦਾ ਜਿਵੇਂ ਜਿਵੇਂ ਇਹਦੇ ਅੰਦਰ ਕਰਮ ਕਰਦਾ ਹੈ, ਉਹਦਾ ਰਿਜ਼ਲਟ ਉਹਨੂੰ ਮਿਲ ਹੀ ਜਾਂਦਾ ਹੈ, ਕੋਈ ਨਾ ਕੋਈ ਚੀਜ਼ ਉਹਦੇ ਜੀਵਨ ਵਿੱਚ ਜੁੜੀ ਜਾਂਦੀ ਹੈ। ਪਰ ਪਾਤਸ਼ਾਹ ਕਹਿੰਦੇ ਨੇ ਜੇ manmukh ਬੰਦੇ ਦੀ ਗੱਲ ਕਰੀਏ, ਸਾਹਿਬ ਕਹਿੰਦੇ ਨੇ ਉਹਦੀ ਸੁਰਤ ਨੇ ਸ਼ਬਦ ਨੂੰ ਨਹੀਂ ਬੁੱਝਿਆ, ਸ਼ਬਦ ਨਾ ਕਰੇ ਪ੍ਰਗਾਸ਼, ਉਹਨੇ ਆਪਣੇ ਅੰਦਰ ਸ਼ਬਦ ਦਾ ਪ੍ਰਕਾਸ਼ ਨਹੀਂ ਕੀਤਾ। ਇਸ ਕਰਕੇ ਸਤਿਗੁਰ ਕਹਿੰਦੇ ਨੇ ਉਹਦੇ ਅੰਦਰ ਅੰਧਕਾਰ ਹੈ, ਹਨੇਰਾ ਹੈ। ਇਸ ਕਰਕੇ ਉਹ ਬੋਲਾ ਵੀ ਹੈ, ਉਹ ਅੰਨਾ ਵੀ ਹੈ। ਫਿਰ ਸਾਹਿਬ ਜੀ ਕਹਿੰਦੇ ਨੇ ਉਹਨਾਂ ਆਪਣੀ ਅੰਦਰ ਸੁਧ ਨਹੀਂ।
manmukh ਬੰਦਿਆਂ ਨੂੰ ਸਭ ਕਹਿੰਦੇ ਨੇ ਉਹਨਾਂ ਨੂੰ ਆਪਣੇ ਅੰਦਰ ਸ਼ੁੱਧ ਸੁੱਧ ਸਮਝ ਨਹੀਂ। ਇੱਕ ਹੁੰਦਾ ਨਾ ਬੰਦਾ ਬੇਸੁੱਧ ਹੋਣਾ। ਹੁਣ ਇਹ ਨਹੀਂ ਹੈ ਵੀ ਉਹ ਸੰਸਾਰ ਦੇ ਅੰਦਰ ਖਾ ਪੀ ਨਹੀਂ ਰਿਹਾ, ਉਹ ਕੁਝ ਕਮਾ ਨਹੀਂ ਰਿਹਾ। ਹੋ ਸਕਦਾ ਹੈ ਉਹ ਆਮ ਦੁਨਿਆਵੀ ਕਿਸੇ ਬੰਦੇ ਨਾਲੋਂ ਬਹੁਤ ਚੜ੍ਹਦੀ ਕਲਾ, ਧਨਾੜ ਪੱਖ ਉਹਦਾ, ਜੇ ਮਾਇਆ ਦਾ ਪੱਖ ਬਹੁਤ ਚੰਗਾ ਹੋਵੇ, ਉਹਦਾ ਰੁਤਬੇ ਵਾਲਾ ਪੱਖ ਬੜਾ ਚੰਗਾ ਹੋਵੇ, ਪਰ ਪਾਤਸ਼ਾਹ ਜੀ ਕਹਿੰਦੇ ਨੇ ਸੱਚ ਇਹ ਉਹਨਾਂ ਆਪਣੀ ਅੰਦਰ ਸੁੱਧ ਨਹੀਂ, ਉਹਨਾਂ ਨੂੰ ਆਪਣੀ ਸੁੱਧ ਨਹੀਂ। ਜਿੱਦਣ ਸਾਧ ਸੰਗਤ ਜੀ ਬੰਦੇ ਨੂੰ ਆਪਣੀ ਸੁੱਧ ਆਂਦੀ ਹੈ, ਆਪਣੀ ਸੁੱਧ ਦਾ ਮਤਲਬ ਕੀ, ਆਪਣੀ ਸਮਝ ਆ ਜਾਂਦੀ ਹੈ ਕਿ ਮੈਂ ਕੀ ਹਾਂ, ਮੇਰਾ ਵਜੂਦ ਕੀ ਹੈ, ਮੇਰੀ ਪਾਇਆ ਕੀ ਹੈ, ਧਿਆਨ ਦੇਣਾ ਉਦਣ ਸਾਰੇ ਭਰਮ ਟੁੱਟ ਜਾਂਦੇ ਨੇ। ਇੰਨਾ ਕੁ ਸਾਡਾ ਵਜੂਦ ਹੈ ਨਾ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਇੱਕ ਖਿੰਨ ਦਾ ਪਤਾ ਨਹੀਂ ਹੈ ਤੇਰਾ ਵੀ ਸਾਹ ਆਣਾ ਹੈ ਕਿ ਨਹੀਂ ਆਣਾ। ਬੰਦੇ ਦਾ ਵਜੂਦ ਇੱਕ ਸਵਾਸ ਦਾ ਜੀ, ਹਮ ਆਦਮੀ ਹਾਂ ਇੱਕ ਦਮੀ। ਪਾਤਸ਼ਾਹ ਕਹਿੰਦੇ ਨੇ ਮੋਹਲਤ ਮੋਹਤ ਨਾ ਜਾਣ। ਜਿਹਨੂੰ ਇੰਨੀ ਗੱਲ ਸਮਝ ਆ ਜਾਏ, ਪਾਤਸ਼ਾਹ ਜੀ ਕਹਿੰਦੇ ਨੇ ਫਿਰ ਉਹਦੇ ਜੀਵਨ ਦੇ ਅੰਦਰ ਬਹੁਤੇ ਵਿਸਤਾਰ ਵਾਲੀਆਂ ਗੱਲਾਂ ਖਤਮ ਹੋ ਜਾਂਦੀਆਂ ਨੇ। ਜਿਹਨੂੰ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿੰਦੇ ਨੇ ਰਾਤ ਕਾਰਨ ਧਨ ਸੰਚੀਐ ਭਲਕੇ ਚੱਲਣ ਹੋਏ, ਨਾਨਕ ਨਾਲ ਨਾ ਚੱਲਈ ਫਿਰ ਪਛਤਾਵਾ ਹੋਏ। ਸਤਿਗੁਰ ਕਹਿੰਦੇ ਨੇ ਸੋਚ ਕੇ ਬੈਠਾ ਸੀ, ਜੋੜ ਲਿਆ ਜੋੜ ਲਿਆ, ਬਣਾ ਲਿਆ, ਇਕੱਠਾ ਕਰ ਲਿਆ, ਮੇਰੇ ਨਾਲ ਚੱਲੇਗਾ। ਪਰ ਸਤਿਗੁਰ ਕਹਿੰਦੇ ਨੇ ਜੋੜਦਿਆਂ ਜੋੜਦਿਆਂ ਜ਼ਿੰਦਗੀ ਦੀ ਰਾਤ ਲੰਘ ਗਈ, ਸਵੇਰ ਹੋ ਗਈ, ਭਾਵ ਮੌਤ ਸਾਹਮਣੇ ਆ ਕੇ ਖੜੀ ਹੋ ਗਈ। ਹੁਣ ਪਛਤਾ ਰਿਹਾ ਹੈ ਵੀ ਮੈਂ ਸਾਰੀ ਜ਼ਿੰਦਗੀ ਜੋ ਕੀਤਾ ਹੈ ਉਹ ਮੇਰੇ ਕੰਮ ਨਹੀਂ ਆਇਆ। ਸਤਿਗੁਰ ਜੀ ਕਹਿੰਦੇ ਨੇ manmukh ਬੰਦੇ ਨੂੰ ਉਹਨਾਂ ਆਪਣੀ ਅੰਦਰ ਸੁੱਧ ਨਹੀਂ। ਤੇ ਪਾਤਸ਼ਾਹ ਕਹਿੰਦੇ ਨੇ ਸੰਸਾਰ ਦੇ ਅੰਦਰ ਜਿਨ੍ਹਾਂ ਬੰਦਿਆਂ ਨੂੰ ਜ਼ਿੰਦਗੀ ਦੀ ਸੁੱਧ ਆ ਜਾਂਦੀ ਹੈ ਨਾ, ਧਿਆਨ ਦੇਣਾ, ਜਿਨ੍ਹਾਂ ਨੂੰ ਸੁੱਧ ਆ ਗਈ ਹੈ, ਤੁਸੀਂ ਜਿਨ੍ਹਾਂ ਗੁਰਸਿੱਖਾਂ ਦਾ ਜ਼ਿਕਰ ਚਮਕੌਰ ਦੀ ਗੜ੍ਹੀ ਵਿੱਚ ਕਰਕੇ ਆਏ ਹੋ, ਜਿਨ੍ਹਾਂ ਦਾ ਜ਼ਿਕਰ ਤੁਸੀਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਕਰਕੇ ਆਏ ਹੋ, ਉਹ ਉਹ ਕਰੈਕਟਰ ਨੇ, ਉਹ ਪਾਤਰ ਨੇ ਜਿਨ੍ਹਾਂ ਨੂੰ ਸੁੱਧ ਆਈ। ਮੈਂ ਫਿਰ ਬੇਨਤੀ ਕਰਦੇ ਹਾਂ, ਦੋ ਇਤਿਹਾਸ ਦੇ ਵਿੱਚ ਪਾਤਰ ਨੇ, ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ। ਆਪ ਵਿੱਚੋਂ ਜਿਹੜੇ ਇਤਿਹਾਸ ਪੜ੍ਹਨ ਵਾਲੇ ਨੂੰ ਉਹਨਾਂ ਨੂੰ ਪਤਾ ਹੋਏਗਾ। ਭਾਈ ਸੁਬੇਗ ਸਿੰਘ ਜੀ ਪਿਤਾ ਨੇ ਤੇ ਭਾਈ ਸ਼ਾਹਬਾਜ਼ ਸਿੰਘ ਜੀ ਉਹਨਾਂ ਦੇ ਪੁੱਤਰ ਨੇ। ਭਾਈ ਸੁਬੇਗ ਸਿੰਘ ਜੀ ਦਾ ਰੁਤਬਾ ਬੜਾ ਉੱਚਾ ਹੈ, ਸਰਕਾਰ ਵਿੱਚ, ਦਰਬਾਰ ਵਿੱਚ ਉਹਨਾਂ ਦਾ ਰੁਤਬਾ ਬੜਾ ਚੰਗਾ ਹੈ, ਬੜਾ ਵੱਡਾ ਉਹਨਾਂ ਨੂੰ ਉਸ ਸਮੇਂ ਦੀ ਹਕੂਮਤ ਵਿੱਚ ਪਦ ਮਿਲਿਆ ਹੋਇਆ, ਅਹੁਦਾ ਮਿਲਿਆ ਹੋਇਆ, ਬੜੀ ਵੱਡੀ ਪੋਸਟ ਤੇ ਨੇ। ਉਹਨਾਂ ਦਾ ਪੁੱਤਰ ਇੱਕੋ ਇੱਕ ਹੈ ਸ਼ਾਹਬਾਜ਼ ਸਿੰਘ, ਬੜਾ ਸਿਆਣਾ, ਬੜਾ ਲਿਆਕਤ ਵਾਲਾ, ਵੇਖਣ ਵਿੱਚ ਬਹੁਤ ਖੂਬਸੂਰਤ, ਯੰਗ ਏਜ ਕਾਜੀ ਕੋਲੋਂ ਪੜ੍ਹਨ ਜਾਂਦਾ ਹੈ।
ਕਾਜ਼ੀ ਉਹਦੀ ਦਿਮਾਗ ਤੋਂ, ਉਹਦੀ ਆਮਲ ਫਾਜ਼ਲਤਾ ਤੋਂ, ਉਹਦੀ ਸਮਝ ਤੋਂ ਬੜਾ ਪ੍ਰਭਾਵਿਤ ਹੋਇਆ। ਕਾਜ਼ੀ ਸੋਚਦਾ ਵੀ ਇੰਨਾ ਅਮਲ ਫਾਜ਼ਲ ਬੱਚਾ ਸਾਡੇ ਧਰਮ ਵਿੱਚ ਆ ਜਾਏ। ਤੇ ਉਹ ਸ਼ਾਹਬਾਜ਼ ਸਿੰਘ ਨੂੰ ਕੀ ਕਹਿੰਦਾ? ਕਹਿੰਦਾ ਬੇਟਾ, ਮੈਂ ਆਪਣੀ ਧੀ ਦਾ ਨਿਕਾਹ ਤੇਰੇ ਨਾਲ ਕਰਾ ਦੇਣਾ, ਪਰ ਮੇਰੀ ਇੱਕ ਸ਼ਰਤ ਹੈ ਬੇਟਾ, ਤੈਨੂੰ ਉੱਚਾ ਕੋਈ ਰੁਤਬਾ ਵੀ ਸਰਕਾਰੇ ਦਰਬਾਰੇ ਦਵਾ ਦਿਆਂਗਾ, ਪਰ ਤੂੰ ਆਪਣਾ ਧਰਮ ਛੱਡ ਕੇ ਮੇਰੇ ਧਰਮ ਵੱਲ, ਭਾਵ ਜਿਹਨੂੰ ਮੈਂ ਮੰਨਣਾ, ਤੂੰ ਵੀ ਮੁਸਲਮਾਨ ਬਣ ਜਾ। ਭਾਈ ਸ਼ਾਹਬਾਜ਼ ਸਿੰਘ ਜੀ ਉਹਦੇ ਇਸ ਆਫਰ ਨੂੰ ਠੁਕਰਾ ਦਿੰਦੇ ਨੇ, ਕਹਿੰਦੇ ਨੇ ਨਹੀਂ, ਮੈਂ ਆਪਣੇ ਗੁਰੂ ਦਾ ਸੱਚਾ ਸਿੱਖ ਹਾਂ, ਮੈਂ ਤੁਹਾਡੀ ਗੱਲ ਮੰਨ ਕੇ ਰੁਤਬੇ ਪਿੱਛੇ, ਵਡਿਆਈ ਪਿੱਛੇ ਆਪਣਾ ਧਰਮ ਨਹੀਂ ਛੱਡ ਸਕਦਾ। ਭਾਈ ਸੁਬੇਗ ਸਿੰਘ ਨੂੰ ਬੁਲਾਇਆ ਜਾਂਦਾ ਹੈ, ਉਹਨੂੰ ਕਿਹਾ ਜਾਂਦਾ ਹੈ ਵੀ ਦੇਖ, ਇੱਕੋ ਇੱਕ ਤੇਰਾ ਪੁੱਤਰ ਹੈ, ਜੇ ਸਾਡੀ ਗੱਲ ਮੰਨ ਲੋਗੇ ਤੇ ਰੁਤਬੇ ਵੀ ਮਿਲਣਗੇ, ਧਨ ਵੀ ਮਿਲੇਗਾ, ਮਾਇਆ ਵੀ ਮਿਲੇਗੀ, ਹਰ ਚੀਜ਼ ਮਿਲੇਗੀ। ਜੇ ਸਾਡੀ ਗੱਲ ਠੁਕਰਾ ਦਿਓਗੇ ਤੇ ਫਿਰ ਮੌਤ ਸਾਹਮਣੇ। ਤੁਹਾਨੂੰ ਪਤਾ ਹੋਵੇ ਜਿਨ੍ਹਾਂ ਇਤਿਹਾਸ ਪੜ੍ਹਿਆ, ਭਾਈ ਸੁਬੇਗ ਸਿੰਘ ਤੇ ਭਾਈ ਸ਼ਾਹਬਾਜ਼ ਸਿੰਘ ਜੀ ਨੂੰ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ ਸੀ, ਪਿਓ ਤੇ ਪੁੱਤਰ ਨੂੰ। ਹੁਣ ਕਿਸੇ ਚੀਜ਼ ਦੀ ਘਾਟ ਨਹੀਂ ਹੈ ਇਹਨਾਂ ਦੇ ਕੋਲੋਂ। ਮੇਰੇ ਸਤਿਗੁਰ ਨੇ ਜਿਹੜਾ ਸ਼ਬਦ ਇੱਥੇ ਕਿਹਾ, ਸਾਹਿਬ ਕਹਿੰਦੇ ਨੇ ਉਹਨਾਂ ਆਪਣੀ ਅੰਦਰ ਸੁੱਧ ਨਹੀਂ। ਗੁਰਮੁਖ ਨੂੰ ਆਪਣੀ ਸੁੱਧ ਹੈ, ਮਨਮੁਖ ਨੂੰ ਸੁੱਧ ਨਹੀਂ। ਮਨਮੁਖ ਆਪਣੀ ਸਾਧ ਸੰਗਤ ਸੁੱਧ ਦਾ ਮਤਲਬ ਇਹ ਨਹੀਂ ਹੁੰਦਾ ਵੀ ਬੰਦਾ ਸਿਆਣਾ ਹੋਵੇ। ਸੰਸਾਰ ਦੇ ਅੰਦਰ ਸੁੱਧ ਬੜਿਆਂ ਕੋਲੇ, ਪਰ ਉਹਨਾਂ ਕੋਲੋਂ ਆਪਣਾ ਜੀਵਨ ਜੀਣ ਦੀ ਸੋਝੀ ਨਹੀਂ ਹੈਗੀ। ਤੁਸੀਂ ਦੇਖੋ ਨਾ, ਸੰਸਾਰ ਦੇ ਅੰਦਰ ਜੇ ਛੋਟੇ-ਛੋਟੇ ਫੈਕਟ ਦੇਖੇ ਜਾਣ ਹਰ ਇੱਕ ਫੀਲਡ ਦੇ ਅੰਦਰ, ਜੇ ਤੁਸੀਂ ਵੇਖੋ ਅੱਜ ਦੇ ਸਮੇਂ ਅੰਦਰ ਬੰਦਾ ਕਹਿੰਦਾ ਵੀ ਕਿਸੇ ਜੇ ਕੋਈ ਬਿਮਾਰ ਹੋ ਜਾਏ ਨਾ ਬਿਮਾਰ, ਤੇ ਸਾਨੂੰ ਸੁਣਨ ਨੂੰ ਮਿਲੇ ਵੀ ਚੰਗਾ ਭਲਾ ਗਿਆ ਸੀ ਜੀ ਦੇਖੋ, ਪਰ ਜਿੱਦਣ ਵਾਪਸ ਆਇਆ ਉਹ ਉਹਦੀ ਉਹਦੀ ਬੋਡੀ ਡੈੱਡ ਬੋਡੀ ਘਰ ਵਾਪਸ ਆਈ, ਡਾਕਟਰਾਂ ਨੇ ਆਹ ਕਰ ਦਿੱਤਾ, ਉਹ ਕਰ ਦਿੱਤਾ। ਸਾਰੇ ਇੱਕੋ ਵਰਗੇ ਨਹੀਂ ਹੁੰਦੇ, ਮਾਫ ਕਰਨਾ, ਪਰ ਤੁਹਾਨੂੰ ਬਹੁਤ ਕੁਝ ਐਸਾ ਵੀ ਵੇਖਣ ਨੂੰ ਮਿਲਦਾ ਹੈ ਜਿਨ੍ਹਾਂ ਨੂੰ ਆਪਣੇ ਅੰਦਰ ਦੀ ਸੁੱਧ ਨਹੀਂ, ਉਹ ਬੰਦਿਆਂ ਦੇ ਅੰਗਾਂ ਦਾ ਵਪਾਰ ਵੀ ਕਰਦੇ ਨੇ। ਕਰਦੇ ਨੇ ਨਾ ਜੀ, ਉਹ ਕਰਦੇ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਐਸਾ ਨਹੀਂ ਹੈ ਵੀ ਉਹ ਸਮਝਦਾਰ ਨਹੀਂ, ਸੰਸਾਰਿਕ ਤੌਰ ਤੇ ਉਹ ਬੜੇ ਵੱਡੇ ਰੁਤਬੇ ਤੇ ਨੇ, ਲੋਕ ਉਹਨਾਂ ਨੂੰ ਰੱਬ ਦੀ ਸੰਗਿਆ ਦਿੰਦੇ ਨੇ, ਡਾਕਟਰ ਨੂੰ ਭਗਵਾਨ ਰੱਬ ਦੀ ਸੰਗਿਆ ਦਿੱਤੀ ਜਾਂਦੀ ਹੈ, ਲੋਕਾਂ ਦੀ ਨਿਗਾਹ ਵਿੱਚ ਉਹ ਬੜੇ ਵੱਡੇ ਰੁਤਬੇ ਤੇ ਨੇ, ਪਰ ਸਤਿਗੁਰ ਕਹਿੰਦੇ ਨੇ ਉਹਨਾਂ ਆਪਣੀ ਅੰਦਰ ਸੁੱਧ ਨਹੀਂ। ਸਤਿਗੁਰ ਕਹਿੰਦੇ ਨੇ ਉਹਨਾਂ ਨੂੰ ਸਮਝ ਨਹੀਂ ਹੈ। ਜੇ ਉਹਨਾਂ ਨੂੰ ਸਮਝ ਆ ਜਾਂਦੀ ਤੇ ਚੰਦ ਪੈਸਿਆਂ ਲਈ, ਦੋ ਵਕਤ ਦੀ ਰੋਟੀ ਖਾਣ ਦੇ ਲਈ ਉਹ ਐਡਾ ਵੱਡਾ ਗੁਨਾਹ ਨਾ ਕਰਦੇ।
ਇਸ ਕਰਕੇ ਪਾਤਸ਼ਾਹ ਕਹਿੰਦੇ ਨੇ manmukh Boley andule। ਸਾਹਿਬ ਕਹਿੰਦੇ ਨੇ ਮਨਮੁਖ ਬੰਦਾ ਬੋਲਾ ਵੀ ਹੁੰਦਾ ਤੇ ਮਨਮੁਖ ਬੰਦਾ ਅੰਨਾ ਵੀ ਹੁੰਦਾ ਹੈ। ਕਿਉਂ? ਕਿਉਂਕਿ ਉਹ ਆਪਣੀ ਮੱਤ ਦੇ ਪ੍ਰਭਾਵ ਵਿੱਚ ਜਿੰਦਾ ਹੈ, ਮੱਤ ਸੰਸਾਰ ਦੇ ਪ੍ਰਭਾਵ ਵਿੱਚ ਜੀ ਰਹੀ ਹੈ। ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ ਉਹਨਾਂ ਆਪਣੀ ਅੰਦਰ ਸੁਧ ਨਹੀਂ, ਗੁਰ ਬਚਨ ਨਾ ਕਰੇ ਵਿਸਾਸ। ਉਹ ਗੁਰੂ ਦੇ ਬਚਨਾਂ ਤੇ ਵਿਸ਼ਵਾਸ ਨਹੀਂ ਕਰਦੇ, ਉਹਨਾਂ ਦਾ ਗੁਰੂ ਦੇ ਸ਼ਬਦ ਤੇ ਭਰੋਸਾ ਨਹੀਂ ਹੈ। ਫਿਰ ਐਸੇ ਲੋਕ ਨੇ ਸੰਸਾਰ ਦੇ ਅੰਦਰ ਗੁਰੂ ਨੂੰ ਛੱਡ ਕੇ ਸੰਸਾਰ ਵਿੱਚ ਭਟਕਦੇ ਨੇ। ਤੇ ਦਾਤਾ ਜੀ ਕਹਿੰਦੇ ਨੇ ਗਿਆਨੀਆਂ ਅੰਦਰ ਗੁਰ ਸ਼ਬਦ ਹੈ। ਜਿਹੜੇ ਗਿਆਨੀ ਨੇ, ਸੂਝਵਾਨ ਨੇ, ਜਿਨ੍ਹਾਂ ਦੇ ਅੰਦਰ ਗੁਰੂ ਦੇ ਸ਼ਬਦ ਦਾ ਪ੍ਰਕਾਸ਼ ਹੋ ਗਿਆ, ਸਭ ਕਹਿੰਦੇ ਨੇ ਗਿਆਨੀਆਂ ਅੰਦਰ ਗੁਰ ਸ਼ਬਦ ਹੈ, ਉਹਨਾਂ ਦੇ ਅੰਦਰ ਗੁਰੂ ਦੇ ਸ਼ਬਦ ਦੀ ਕਲਾ ਹੈ। ਉਹ ਜੋ ਕੁਝ ਨਿਰਣਾ ਕਰਦੇ ਨੇ ਗੁਰੂ ਦੇ ਸ਼ਬਦ ਨੂੰ ਆਧਾਰ ਬਣਾ ਕੇ ਕਰਦੇ ਨੇ। ਉਹਨਾਂ ਦਾ ਸੋਣਾ, ਉਹਨਾਂ ਦਾ ਜਾਗਣਾ, ਉਹਨਾਂ ਦਾ ਬੈਠਣਾ, ਉਹਨਾਂ ਦਾ ਖਾਣਾ, ਉਹਨਾਂ ਦਾ ਪੀਣਾ, ਹਰ ਚੀਜ਼ ਸ਼ਬਦ ਦੇ ਉੱਪਰ ਡਿਪੈਂਡ ਹੈ। ਉਹ ਉਹਨਾਂ ਨੂੰ ਸਮਝ ਆ ਗਈ, ਨਾਨਕ ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਬਾਬਾ ਹੋਰ ਪਹਿਨਣ ਖੁਸ਼ੀ ਖਵਾਰ, ਜਿਤ ਪੈਦੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਉਹਨਾਂ ਨੂੰ ਸਮਝ ਆ ਗਈ। ਤੇ ਸਤਿਗੁਰੂ ਜੀ ਕਹਿੰਦੇ ਨੇ ਗਿਆਨੀਆਂ ਅੰਦਰ ਗੁਰ ਸ਼ਬਦ ਹੈ, ਉਹਨਾਂ ਦੇ ਅੰਦਰ ਗੁਰੂ ਦਾ ਸ਼ਬਦ ਕਾਰਗਰ ਹੈ, ਗੁਰੂ ਦਾ ਸ਼ਬਦ ਉਹਨਾਂ ਦੇ ਅੰਦਰ ਕਰਮ ਕਰ ਰਿਹਾ ਹੈ। ਵਿਰਲੇ ਨੇ ਜਿਨ੍ਹਾਂ ਦੇ ਅੰਦਰ ਗੁਰੂ ਦਾ ਸ਼ਬਦ ਕਰਮ ਕਰਦਾ ਹੈ, ਜਿਨ੍ਹਾਂ ਦੇ ਅੰਦਰ ਕਰਦਾ ਹੈ, ਫਿਰ ਉਹ ਭਾਈ ਸੁਬੇਗ ਤੇ ਭਾਈ ਸ਼ਾਹਬਾਜ਼ ਸਿੰਘ ਦੀ ਤਰ੍ਹਾਂ ਚਰਖੜੀਆਂ ਤੇ ਚੜ ਜਾਂਦੇ ਨੇ, ਪਰ ਉਹ ਆਪਣੇ ਧਰਮ ਤੋਂ ਦੂਰ ਨਹੀਂ ਹੁੰਦੇ। ਗੱਲ ਸਿਰਫ ਧਰਮ ਤੋਂ ਦੂਰ ਹੋ ਕੇ ਅੱਲਾ ਵਾਹਿਗੁਰੂ ਛੱਡ ਕੇ ਅੱਲਾ ਕਹਿਣ ਵਾਲੀ ਗੱਲ ਨਹੀਂ ਹੈਗੀ, ਸਿਰਫ ਇੰਨੀ ਕੁ ਗੱਲ ਨਹੀਂ ਹੈਗੀ। ਗੱਲ ਹੈ ਸਾਹਮਣੇ ਵਾਲੇ ਦੀ ਸੁਰਤ ਜਿਸ ਤਲ ਤੇ ਖੜੀ ਹੋਈ ਹੈ, ਉਸ ਸੁਰਤ ਦਾ ਸੰਸਾਰ ਦੇ ਅੰਦਰ ਕੰਡੈਮ ਕਰਕੇ ਗੁਰੂ ਦੇ ਸ਼ਬਦ ਦੇ ਪ੍ਰਕਾਸ਼ ਦੇ ਵਿੱਚ ਜੀਣਾ। ਇਸੇ ਕਰਕੇ ਸਤਿਗੁਰ ਕਹਿੰਦੇ ਨੇ ਗਿਆਨੀਆਂ ਅੰਦਰ ਗੁਰ ਸ਼ਬਦ ਹੈ, ਨਿਤ ਹਰ ਲਿਵ ਸਦਾ ਵਿਗਾਸ, ਉਹਨਾਂ ਦੇ ਅੰਦਰ ਸਦਾ ਵਿਗਾਸ ਹੈ। ਨਾਨਕ ਭਗਤਾਂ ਸਦਾ ਵਿਗਾਸ। ਖੇਡ ਸਾਰੀ ਵਿਗਾਸ ਦੀ ਹੈ। ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਨੇ ਜੀਵਨ ਨੂੰ ਵਿਗਾਸ ਨਾਲ ਜੋੜਿਆ ਹੈ। ਔਰ ਕਮਾਲ ਦੀ ਗੱਲ ਹੈ, ਜਪਜੀ ਸਾਹਿਬ ਜੀ ਦੀ ਬਾਣੀ ਦੇ ਅੰਦਰ ਸਤਿਗੁਰ ਨੇ ਚਾਰ ਵਾਰ ਇਹੀ ਸ਼ਬਦ ਰਿਪੀਟ ਕੀਤਾ ਹੈ, ਚਾਰ ਵਾਰ ਇਹੀ ਸ਼ਬਦ ਰਿਪੀਟ ਕੀਤਾ ਹੈ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੋਖ ਪਾਪ ਕਾ। ਪਾਤਸ਼ਾਹ ਕਹਿੰਦੇ ਨੇ ਵਿਗਾਸ ਤੇਰੇ ਜੀਵਨ ਅੰਦਰ ਜਦੋਂ ਆ ਗਿਆ, ਚੇਤੇ ਕਰਿਓ ਵਿਗਾਸ ਆ ਜਾਏ, ਇਹਦੇ ਲਈ ਕੀ ਹੁੰਦਾ ਹੈ, ਇਹਨੂੰ ਤੁਸੀਂ ਆਪਣੇ ਆਪ ਵਿੱਚ ਸਮਝ ਸਕਦੇ ਹੋ ਵੀ ਜਦੋਂ ਰਾਤ ਨੂੰ ਸੌਣ ਜਾਈਏ ਕੋਈ ਚਿੰਤਾ ਨਾ ਹੋਵੇ ਮਨ ਅੰਦਰ, ਬਸ ਬੰਦਾ ਬਿਸਤਰ ਤੇ ਲੇਟਿਆ ਤੇ ਨੀਂਦ ਆ ਗਈ।
ਸਵੇਰੇ ਉੱਠੋ ਤੇ ਅੰਦਰ ਕੋਈ ਕਲਪਦਾ ਨਹੀਂ ਪਿਆ ਮਨ, ਉੱਠਿਆ ਤੇ ਮਨ ਅੰਦਰ ਬੜਾ ਖੇੜਾ ਹੈ, ਮਨ ਅੰਦਰ ਬੜਾ ਚਾਅ ਹੈ। ਇਹ ਇਹ ਤੁਸੀਂ ਆਪਣੇ ਆਪ ਆਪਣੇ ਅੰਦਰ ਰਿਅਲਾਈਜ਼ ਕਰ ਸਕਦੇ ਹੋ ਵੀ ਕਿਵੇਂ। ਸਤਿਗੁਰ ਕਹਿੰਦੇ ਨੇ ਜਿਹੜੇ ਭਗਤ ਨੇ, ਗਿਆਨੀ ਨੇ, ਨਿਤ ਹਰ ਲਿਵ ਸਦਾ ਵਿਗਾਸ, ਸੁਰਤ ਰੱਬ ਨਾਲ ਜੁੜੀ ਹੈ, ਉਹਨਾਂ ਦੇ ਅੰਦਰ ਵਿਗਾਸ ਹੈ। ਔਰ ਇਹ ਵਿਗਾਸ ਕਦੇ ਖਤਮ ਨਹੀਂ ਹੁੰਦਾ। ਸਾਧ ਸੰਗਤ ਜੀ, ਨਾ ਚਰਖੜੀਆਂ ਤੇ ਮੁੱਕਿਆ, ਨਾ ਆਰਿਆਂ ਥੱਲੇ ਮੁੱਕਿਆ, ਨਾ ਰੰਬੀਆਂ ਨਾਲ ਸਿਰ ਲੁਹਾ ਕੇ ਮੁੱਕਿਆ। ਇਹ ਵਿਗਾਸ ਕਦੇ ਖਤਮ ਨਹੀਂ ਹੋਇਆ। ਵਿਗਾਸ ਖਤਮ ਕਰਨ ਵਾਲੇ ਖਤਮ ਹੋ ਗਏ, ਪਰ ਵਿਗਾਸ ਨਹੀਂ ਮੁੱਕਿਆ। ਮੇਰੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਹਰ ਗਿਆਨੀਆਂ ਕੀ ਰੱਖਦਾ, ਪਰਮਾਤਮਾ ਆਪ ਉਹਨਾਂ ਦੀ ਰੱਖਦਾ ਹੈ, ਉਹਨਾਂ ਦੇ ਅੰਦਰ ਰੱਬ ਵਰਤਦਾ ਜੀ। ਸਤਿਗੁਰ ਕਹਿੰਦੇ ਨੇ ਉਹ ਐਵੇਂ ਵਿਗਾਸ ਵਿੱਚ ਨਹੀਂ, ਉਹਨਾਂ ਦੇ ਅੰਦਰ ਪਰਮਾਤਮਾ ਰੱਬ ਵਸਦਾ ਪਿਆ ਹੈ, ਉਹਨਾਂ ਦੀ ਪੈਜ ਮਾਲਕ ਰੱਖਦਾ ਪਿਆ ਹੈ। ਹਉ ਸਦ ਬਲਿਹਾਰੀ ਤਾਸ, ਮੇਰੇ ਸਾਹਿਬ ਕਹਿੰਦੇ ਨੇ ਮੈਂ ਉਹਨਾਂ ਤੋਂ ਸਦਾ ਬਲਿਹਾਰ ਜਾਨਾ, ਕੁਰਬਾਨ ਜਾਨਾ। ਗੁਰਮੁਖ ਜੋ ਹਰ ਸੇਵਦੇ, ਜਿਹੜੇ ਗੁਰੂ ਨਾਲ ਜੁੜ ਕੇ ਪਰਮਾਤਮਾ ਨੂੰ ਸੇਵਦੇ ਨੇ, ਜਨ ਨਾਨਕ ਤਾਂ ਕਾ ਦਾਸ, ਨਾਨਕ ਜਨ ਉਹਨਾਂ ਦਾ ਸੇਵਕ ਹੈ, ਨਾਨਕ ਜਨ ਉਹਨਾਂ ਦਾ ਦਾਸ ਹੈ, ਨਾਨਕ ਜਨ ਉਹਨਾਂ ਦਾ ਗੁਲਾਮ ਹੈ, ਜਿਹੜੇ ਗੁਰੂ ਨਾਲ ਜੁੜ ਕੇ ਉਸ ਪਰਿਪੂਰਨ ਪਰਮਾਤਮਾ ਅਕਾਲ ਪੁਰਖ ਨੂੰ ਸੇਵਦੇ ਨੇ। ਉਹਨਾਂ ਦੀ ਸੁਰਤ ਵਿਕਾਸ ਵੱਲ ਜਾਂਦੀ ਹੈ, ਉਹਨਾਂ ਦੀ ਮੱਤ ਮਨ ਮਤ ਵਿੱਚ ਨਹੀਂ ਜਿੰਦੀ, ਸੰਸਾਰ ਦੇ ਪ੍ਰਭਾਵ ਵਿੱਚ ਨਹੀਂ ਜਿੰਦੀ। ਉਹ ਸੰਸਾਰ ਦੇ ਪ੍ਰਭਾਵ ਤੋਂ ਨਿਕਲ ਕੇ ਪਰਮਾਤਮਾ ਗੁਰੂ ਦੀ ਮੱਤ ਦੇ ਪ੍ਰਭਾਵ ਵਿੱਚ ਜਿੰਦੇ ਨੇ। ਇਸ ਕਰਕੇ ਸਤਿਗੁਰ ਕਹਿੰਦੇ ਨੇ ਉਹਨਾਂ ਦੀ ਸੁਰਤ ਵਿੱਚ ਪ੍ਰਕਾਸ਼ ਹੋ ਜਾਂਦਾ ਹੈ, ਉਹਨਾਂ ਦੀ ਸੁਰਤ ਵਿੱਚ ਚਾਨਣ ਹੋ ਜਾਂਦਾ ਹੈ, ਉਹਨਾਂ ਨੂੰ ਸਮਝ ਆ ਜਾਂਦੀ ਹੈ ਦੁਨੀਆਂਦਾਰੀ ਦੀ। ਉਹ ਫਿਰ ਦੁੱਖ ਸੁੱਖ ਦੇ ਪ੍ਰਭਾਵ ਤੋਂ ਬਹੁਤ ਉੱਪਰ ਉੱਠ ਜਾਂਦੇ ਨੇ। ਉਹਨਾਂ ਤੇ ਨਾ ਸੁੱਖ ਦਾ ਅਸਰ ਹੁੰਦਾ ਹੈ, ਨਾ ਦੁੱਖ ਦਾ ਪ੍ਰਭਾਵ ਹੁੰਦਾ ਹੈ। ਉਹਨਾਂ ਦੀ ਜੀਵਨ ਦੀ ਐਸੀ ਲੀਲਾ ਬਣ ਜਾਂਦੀ ਹੈ ਜਿਹਨੂੰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਨੇ ਕਿ ਹੇ ਮੇਰੇ ਮਾਲਕ ਜੀ, ਗੁਰ ਕਿਰਪਾ ਜਿਹ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਸਤਿਗੁਰ ਕਿਰਪਾ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਸਤਿਗੁਰ।